ਮੇਰਾ ਪਿੰਡ ਸੀ ਜੀ ਖੁੰਡਵਾਲਾ, ਫਾਜ਼ਿਲਕਾ ਜ਼ਿਲ੍ਹਾ ਖੁੰਡਵਾਲਾ ਤੇ ਲਾਧੂ ਕੀ ਮੰਡੀ ਦੇ ਨਾਲ ਆ।
ਓਹੋ, ਤੁਸੀਂ ਤਾਂ ਮੇਰੇ ਏਰੀਆ ਮੇਰਾ, ਮੈਂ ਵੀ ਫਾਜ਼ਿਲਕਾ ਦਾ ਗੱਲ ਦੱਸੋ ਓਏ।
ਹਾਂ, ਹਾਏ ਮੈਂ ਮਰ ਜਾਵੇ, ਜਿਉਂਦਾ ਵਸਦਾ ਰਹੂੰਗਾ। ਬਟ ਸੱਚੀ ਤੂੰ ਅੱਜ ਕਹਿ ਕੇ ਨਾ ਮੇਰੀ ਰੂਹ ਨੂੰ ਇੱਕ ਵਾਰੀ ਐਂ ਝੰਜੋੜਤਾ। ਮੈਂ ਬਹੁਤ ਛੋਟੀ ਹੁੰਦੀ ਉੱਥੇ ਗਈ ਆ, ਬਟ ਮੇਰਾ ਪਿੰਡ ਮੇਰੇ ਚੇਤਿਆਂ 'ਚ ਉਵੇਂ ਹੀ ਵੱਸਦਾ ਹੈ। ਪਿੰਡ ਦੀਆਂ ਗਲੀਆਂ, ਉਹ ਨਾਲੀਆਂ ਦਾ ਮੁਸ਼ਕ ਨਹੀਂ ਕਹੂੰਗੀ ਮੈਂ, ਉਹ ਨਾਲੀਆਂ ਦੀ ਫਰੈਗਨੈਂਸ ਹੈ, ਉਹ ਮੈਨੂੰ ਹਲੇ ਵੀ ਯਾਦ ਹੈ। ਕੱਚੀਆਂ ਗਲੀਆਂ, ਸੱਚੀ ਕੱਚਾ ਪਿੰਡ ਹੁੰਦਾ ਸੀ ਉਦੋਂ ਉਹ। ਸੁਪਨਿਆਂ 'ਚ ਹੁਣ ਵੀ ਆਉਂਦਾ ਹੈ, ਪਰ ਮੇਰੀ ਇੱਕੋ ਇੱਕ ਇੱਛਾ ਹੈ ਕਿ ਮਰਨ ਤੋਂ ਪਹਿਲਾਂ ਮੈਂ ਆਪਦੇ ਪਿੰਡ ਜ਼ਰੂਰ ਜਾਣਾ। ਮੈਨੂੰ ਲੱਗਦਾ ਆਪਾਂ ਤਾਂ ਹੀ ਮਿਲੇ ਅੱਜ ਕਿ ਤੂੰ ਹੁਲਾਰਾ ਦੇਣਾ ਸੀ ਇੱਕ, ਹੁਣ ਮੈਂ ਪਿੰਡ ਜ਼ਰੂਰ ਜਾਊਂਗੀ।
ਮਾਲਕ ਨੇ ਮਿਲਾਤਾ ਵੇਖੋ।
ਮਾਲਕ ਨੇ ਮਿਲਾਤਾ। ਮੇਰਾ ਪਿੰਡ ਮੈਨੂੰ ਬਹੁਤ ਯਾਦ ਆਉਂਦਾ। ਮੇਰਾ ਪਿੰਡ ਸੀ ਜੀ ਖੁੰਡਵਾਲਾ, ਫਾਜ਼ਿਲਕਾ ਜ਼ਿਲ੍ਹਾ ਖੁੰਡਵਾਲਾ ਤੇ ਲਾਧੂ ਕੀ ਮੰਡੀ ਦੇ ਨਾਲ ਆ।
ਓਹੋ, ਤੁਸੀਂ ਤਾਂ ਮੇਰੇ ਏਰੀਆ ਮੇਰਾ, ਮੈਂ ਵੀ ਫਾਜ਼ਿਲਕਾ ਦਾ ਗੱਲ ਦੱਸੋ ਓਏ।
ਹਾਂ, ਹਾਏ ਮੈਂ ਮਰ ਜਾਵੇ, ਜਿਉਂਦਾ ਵਸਦਾ ਰਹੂੰਗਾ। ਬਟ ਸੱਚੀ ਤੂੰ ਅੱਜ ਕਹਿ ਕੇ ਨਾ ਮੇਰੀ ਰੂਹ ਨੂੰ ਇੱਕ ਵਾਰੀ ਐਂ ਝੰਜੋੜਤਾ। ਮੈਂ ਬਹੁਤ ਛੋਟੀ ਹੁੰਦੀ ਉੱਥੇ ਗਈ ਆ, ਬਟ ਮੇਰਾ ਪਿੰਡ ਮੇਰੇ ਚੇਤਿਆਂ 'ਚ ਉਵੇਂ ਹੀ ਵੱਸਦਾ ਹੈ। ਪਿੰਡ ਦੀਆਂ ਗਲੀਆਂ, ਉਹ ਨਾਲੀਆਂ ਦਾ ਮੁਸ਼ਕ ਨਹੀਂ ਕਹੂੰਗੀ ਮੈਂ, ਉਹ ਨਾਲੀਆਂ ਦੀ ਫਰੈਗਨੈਂਸ ਹੈ, ਉਹ ਮੈਨੂੰ ਹਲੇ ਵੀ ਯਾਦ ਹੈ। ਕੱਚੀਆਂ ਗਲੀਆਂ, ਸੱਚੀ ਕੱਚਾ ਪਿੰਡ ਹੁੰਦਾ ਸੀ ਉਦੋਂ ਉਹ। ਇੰਨਾ ਮੇਰੇ ਯਾਦ ਆਉਂਦਾ, ਮੇਰੇ ਸੁਪਨਿਆਂ 'ਚ ਹੁਣ ਵੀ ਆਉਂਦਾ ਹੈ, ਪਰ ਮੇਰੀ ਇੱਕੋ ਇੱਕ ਇੱਛਾ ਹੈ ਕਿ ਮਰਨ ਤੋਂ ਪਹਿਲਾਂ ਮੈਂ ਆਪਦੇ ਪਿੰਡ ਜ਼ਰੂਰ ਜਾਣਾ। ਮੈਂ ਸੱਚੀ ਜ਼ਰੂਰ ਜਾਣਾ, ਸੱਚੀ ਪੁੱਤ ਜ਼ਰੂਰ ਜਾਣਾ ਪਿੰਡ ਖੁੰਡ ਵਾਲਾ।
ਇੰਨੀ ਦੂਰ ਮੈਂ ਲੈ ਕੇ ਚੱਲਾਂਗਾ ਨਾਲ ਤੁਹਾਨੂੰ।
ਮੈਨੂੰ ਲੱਗਦਾ ਹੁਣ ਤਾਂ ਪਿੰਡ ਕਹਿੰਦੇ ਬਦਲ ਗਿਆ, ਪੱਕਾ ਹੋ ਗਿਆ ਸਾਰਾ, ਐਨ ਜਮਾਂ ਹੀ ਬਦਲ ਗਿਆ। ਔਰ ਪਿੰਡ ਦੀ ਕੱਲੀ ਕੱਲੀ ਗਲੀ ਯਾਦ ਹੈ, ਪਿੰਡ ਦਾ ਛੱਪੜ ਯਾਦ ਹੈ, ਸਕੂਲ ਯਾਦ ਹੈ, ਪਿੰਡ ਦਾ ਜਿਹੜਾ ਸੇਮ ਨਾਲਾ ਆਉਂਦਾ ਸੀ ਉਹ ਟੱਪ ਕੇ ਜਾਂਦੇ ਸੀ ਪਿੰਡ।
ਲੈ ਦੇ ਕੇ ਜੀ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ।
ਹਾਂ, ਸੱਚੀ ਪਿੰਡ ਦੀਆਂ ਗਲੀਆਂ ਦੀ ਸੱਚ
ਗੱਲ ਇਹ
ਰਿਸ਼ੀ ਭੈਣ ਜੀ ਤਾਂ ਜਾਈ ਆਉਂਦੇ ਆ।
ਮੇਰੇ ਬਹੁਤ ਯਾਦ,
ਨਹੀਂ,
ਨਹੀਂ, ਉਹਨਾਂ ਪਿੰਡਾਂ 'ਚ ਨਾ ਤੁਸੀਂ ਜਾਓ, ਨਾਲੇ ਉਹਨਾਂ ਦੀ ਮੁਸ਼ਕਲਾਂ ਸੁਣੋ, ਨਾਲੇ ਤੁਸੀਂ ਐਕਟਰ ਹੈਗੇ ਹੋ, ਤੁਹਾਡੀ ਚੀਜ਼ਾਂ ਨੂੰ ਲੋਕੀ ਨਾਲੇ ਫੋਲੋ ਵੀ ਕਰਨਗੇ, ਨਾਲੇ ਪਤਾ ਲੱਗੇ ਵੀ ਫਲਾਣੇ ਪਿੰਡ ਤੋਂ ਬਾਰਡਰ ਏਰੀਆ ਤੋਂ ਉੱਠ ਕੇ ਐਡੀ ਵੱਡੀ ਇੰਡਸਟਰੀ 'ਚ ਪੈਰ ਪਾਇਆ ਹੈ।
ਸੱਚੀ ਜ਼ਰੂਰ ਜਾਵਾਂਗੇ। ਸ਼ਾਇਦ ਮੈਨੂੰ ਲੱਗਦਾ ਆਪਾਂ ਤਾਂ ਹੀ ਮਿਲੇ ਅੱਜ ਕਿ ਤੂੰ ਹੁਲਾਰਾ ਦੇਣਾ ਸੀ ਇੱਕ, ਹੁਣ ਮੈਂ ਪਿੰਡ ਜ਼ਰੂਰ ਜਾਊਂਗੀ।
ਮਾਲਕ ਨੇ ਮਿਲਾਤਾ ਵੇਖੋ।
ਮਾਲਕ ਨੇ ਮਿਲਾਤਾ ਪੁੱਤ।
ਜਿਹੜੇ ਫਾਜ਼ਿਲਕਾ ਵਾਲੇ ਉਹਨਾਂ ਦੀ ਬੋਲੀ ਤੋਂ ਸਮਝ ਆਉਂਦਾ ਫਾਜ਼ਿਲਕਾ। ਮੈਂ ਪਹਿਲਾਂ ਵੀ ਤੈਨੂੰ ਕਹਿਣ ਲੱਗੀ ਸੀ ਤੂੰ ਅਬੋਹਰ ਫਾਜ਼ਿਲਕਾ ਦਾ ਹੋਏਗਾ, ਕਿਉਂਕਿ ਮੈਂ
ਹਾਏ ਹਾਏ, ਕੀ ਬਾਤ ਹੈ।
ਇਹ ਬੋਰ ਪੜ੍ਹੇ ਆ।
ਗੰਗਾਨਗਰ ਪੜ੍ਹਦੀ ਸੀ, ਮੈਂ ਅਬੋਹਰ ਆਉਂਦੀ ਸੀ, ਫਾਜ਼ਿਲਕਾ ਆਉਂਦੀ ਸੀ।
ਹਾਂ ਹਾਂ,
ਮੇਰੀ ਸਿਸਟਰ ਨੇ ਰਤਨ ਕੀਤਾ ਸੀ, ਉੱਥੇ ਆ ਕੇ ਪੜ੍ਹਿਆ ਸੀ, ਤੇ ਮੈਂ ਵੀ ਉੱਧਰ ਹੀ ਜ਼ਿਆਦਾਤਰ ਮੈਕਸੀਮਮ ਉਸ ਪਾਸੇ ਰਹੀ ਹਾਂ, ਪਰ ਪਿੰਡ ਮੇਰਾ ਇੱਧਰ ਮਾਨਸਾ ਕੋਲੇ ਵੱਡਾ ਖੀਵਾ।
ਅੱਜ ਵੀ ਪਰੌਣਿਆਂ ਦੀ ਕਦਰ ਉੱਥੇ ਹੁੰਦੀ ਹੈ, ਮੈਂ ਤਾਂ ਸਹੀ ਦੱਸਾਂ ਹੈ।
ਅੱਛਾ, ਉਹ ਇਸ ਇਲਾਕੇ ਨਾਲੋਂ ਮਲੋਟ, ਅਬੋਹਰ, ਫਾਜ਼ਿਲਕਾ, ਇਹ ਇਲਾਕੇ ਮਤਲਬ ਬਹੁਤ ਅੱਛੇ ਨੇ ਔਰ ਫੈਮਲੀਆਂ ਵੀ ਇੱਕ ਦੂਜੇ ਨਾਲ ਰਲ ਮਿਲ ਕੇ
ਬਿਲਕੁਲ ਹੁੰਦੀ ਹੈ,
ਮਾਲਵਾ ਏਰੀਏ ਵਧੀਆ।
ਰਹਿੰਦੀਆਂ। ਜਿੰਨੇ ਵੀ ਉਸ ਮਾਲਵਾ ਏਰੀਆ ਤਾਂ ਇੱਧਰ ਆ ਗਿਆ ਜੀ, ਉਹ ਤਾਂ ਪਰ ਹਾਂ ਹੈ ਇਹਨਾਂ ਨਾਲ,
ਨਹੀਂ, ਇਹ ਵੀ ਇਹਨਾਂ ਨਾਲੋਂ ਆ ਤਾਂ ਆਪਦੇ ਆਪ ਨੂੰ
ਮਾਲਵੇ 'ਚ ਹੀ ਹੈ।
ਪਰ ਵੀ they are very good.
ਐਡਵਾਂਸ ਸਮਝਦੇ ਆ।
ਕਿੰਨੇ ਕਿੰਨੇ ਅਮੀਰ ਲੋਕ ਹੁਣ ਲੱਖਾਂ ਲੱਖਾਂ, 6-6 ਹਜ਼ਾਰ ਉਹਨਾਂ ਦੀ ਆਹ ਹੋਵੇ, ਭਾਵੇਂ ਕਿੱਲੇ ਹੋਣ ਜ਼ਮੀਨ ਦੇ, ਪਰ ਰਹਿਣਾ ਬਹਿਣਾ ਸਿੰਪਲ।
ਸਿੰਪਲ, ਬਿਲਕੁਲ ਸਿੰਪਲ ਹੈ ਜੀ, ਬਿਲਕੁਲ ਸਿੰਪਲ।
ਉਹ ਉਸ ਕਰਕੇ ਅਸੀਂ ਦੇਖ ਕੇ ਆਏ ਹਾਂ, ਹਵਾ ਨਹੀਂ ਉਹਨਾਂ 'ਚ।
ਨਾ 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 ਨਾ।
ਅੱਜ ਵੀ ਉੱਥੇ ਕਈ ਵਾਰੀ
ਹਾਂ,
ਵੈਰੀ ਨਾਈਸ।
ਹਾਲੇ ਜਿਵੇਂ ਚਲੋ ਇੱਥੇ ਤਾਂ ਬੜਾ ਮਾਡਰਨ ਹੋ ਗਿਆ, ਅੱਜ ਵੀ ਕੁੜੀਆਂ ਉੱਥੇ ਭਰਾਵਾਂ ਨਾਲ ਸ਼ਹਿਰ ਜਾਂਦੀਆਂ ਨੇ, ਅੱਜ ਵੀ ਉੱਥੇ ਭੱਜਣ ਦਾ ਰਿਵਾਜ ਅੱਜ ਵੀ ਹੈਗਾ ਤੇ ਅੱਜ ਵੀ ਉਹ ਚੀਜ਼ਾਂ, ਅਣਖ ਵਾਲੀਆਂ ਚੀਜ਼ਾਂ ਅੱਜ ਵੀ ਉੱਥੇ ਹੈਗੀਆਂ ਸ਼ਾਇਦ।
ਹਾਂ, ਮੈਨੂੰ ਉਹ ਇਲਾਕਾ, ਜਦੋਂ ਮੈਂ ਬਠਿੰਡੇ ਤੋਂ ਬਾਹਰ ਨਿਕਲ ਜਾਂਦੀ ਨਾ, ਫਿਰ ਮੈਨੂੰ ਉਹ ਇਲਾਕਾ ਇੰਨਾ, ਮੈਂ ਕਿਹਾ ਮੈਂ ਇੱਥੇ ਕਿਉਂ ਨਹੀਂ ਰਹਿੰਦੀ, ਮੈਂ ਉੱਥੇ ਕਿਉਂ ਰਹਿੰਦੀ ਹਾਂ? ਬਠਿੰਡੇ ਤੋਂ ਤਾਂ ਫਿਰ ਭੀੜ ਸ਼ੁਰੂ ਹੋ ਜਾਂਦੀ ਹੈ, ਉੱਥੋਂ ਮਲੋਟ ਤੋਂ ਜਾਓ ਨਾ, ਭੀੜ ਹੀ ਹੈ ਨਹੀਂ ਗੀ, ਇੰਨਾ ਪੀਸਫੁਲ ਐਟਮੋਸਫੀਅਰ ਲੱਗਦਾ ਬਹੁਤ ਜ਼ਿਆਦਾ।
ਵੀ ਹੈ ਨਾ, ਹੈ ਹੀ ਨਹੀਂ ਹੈ ਜੀ, ਸ਼ਾਂਤ ਬਿਲਕੁਲ। ਚਾਹੇ ਅਸੀਂ ਹੁਣ ਰਹੀ ਇੱਧਰ ਜਾਂਦੇ ਹਾਂ ਸ਼ਹਿਰਾਂ 'ਚ, ਬਟ ਸਾਡੀ ਰੂਹ ਹਲੇ ਵੀ ਉੱਧਰ ਨੂੰ ਭੱਜਦੀ ਹੈ,
ਬੋਲੀ ਤਾਂ ਮੈਂ ਸਮਝ ਨਹੀਂ ਸੀ।
ਅਸੀਂ ਪਾਕਿਸਤਾਨੀ ਆ ਤੇ ਅੱਧੀ ਬੋਲੀ ਸਾਡੀ ਪਾਕਿਸਤਾਨੀ ਹੈ ਨਾ,
ਹਲੇ ਵੀ ਉੱਧਰ ਨੂੰ ਭੱਜਦੀ ਹੈ। ਹਾਂ ਹਾਂ, ਬਿਲਕੁਲ ਨਾਲ ਤਾਂ ਲੱਗਦਾ ਬਿਲਕੁਲ। ਉਧਰਲੇ ਪਸ਼ੂ ਇੱਧਰ ਆ ਜਾਂਦੇ ਸੀ। ਜਦ ਕਦੇ ਉੱਧਰ ਲੜਾਈ ਲੱਗਣੀ ਤਾਂ ਸਾਡੇ ਬਾਪੂ ਜੀ, ਸਾਡੇ ਮਾਂ ਜੀ, ਦਾਦੀ ਨੂੰ ਮਾਂ ਜੀ ਕਹਿਣਾ, ਤਾਂ ਉਹ ਸਾਰੇ ਪਸ਼ੂ ਡੰਗਰ ਲੈ ਕੇ ਉਹਨਾਂ ਨੇ ਇੱਧਰ ਆ ਜਾਣਾ।
ਬਿਠਾ ਦਿੰਦੇ ਸੀ।
ਫਾਜ਼ਿਲਕਾ ਬਾਰਡਰ ਹੈ ਨਾ।
ਹਾਂ, ਫਿਰ ਜਦੋਂ ਲੜਾਈ ਖਤਮ ਹੋ ਜਾਣੀ, ਰੌਲਾ ਮੁੱਕ ਜਾਣਾ, ਉਹਨੇ ਫੇਰ ਪਿੰਡ ਨੂੰ ਮੁੜ ਜਾਣਾ। ਤੇ ਬਟ ਪਿੰਡ ਤਾਂ ਪਿੰਡ ਹੈ।